ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਇੱਕ ਆ ਬੂਰੀ ਮੱਝ ਤੁਹਾਨੂੰ, ਬੂਰੀ ਨੀਲੀ ਤੁਹਾਨੂੰ ਤਾਜੀ ਸੂਈ ਤੁਹਾਨੂੰ ਦਿਖਾਉਣੀ, ਕਹਿੰਦੇ ਤਾਜੀ ਸੂਈ ਆ। ਤੇ ਇੱਕ ਮੱਝ ਦੇ ਮਗਰ ਆ ਕੱਟੀ ਵੀ ਆ। ਆ ਦੇਖ ਸਕਦੇ, ਕਾਫੀ ਖੂਬਸੂਰਤ ਨੀਲੀ ਦੀ ਕੱਟੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਵਾਰੀ। ਤੇ ਫੋਨ ਨੰਬਰ ਹੀ ਬੋਲ ਦਿਓ।
9816965751।
ਠੀਕ ਹੈ।
ਹਾਂਜੀ, ਮੌਸਮ ਵਧੀਆ, ਰੱਬ ਨੇ ਠੰਡਾ ਕਰਤਾ ਜੀ ਅੱਜ।
ਤੇ ਅੱਜ ਮੌਸਮ ਹੋ ਗਿਆ ਪੂਰਾ ਠੰਡਾ ਫਿਰ, ਅੱਜ ਤੇ ਪੂਰਾ ਠੰਡਾ ਹੋ ਗਿਆ ਕਿ।
ਹਾਂਜੀ,
ਤੇ ਭਾਅ ਫਿਰ ਨਿੱਕੇ ਨਿੱਕੇ ਕਰ ਦਈਏ।
ਭਾਅ ਵੀ ਨਿੱਕੇ ਨਿੱਕੇ ਕਰਦੇ ਆ, ਬੁਰੀ ਤੋਂ ਕਰ ਲਈਏ।
ਤੇ ਸ਼ੁਰੂਆਤ ਆ ਬੂਰੀ ਮੱਝ ਤੋਂ ਕਰ ਲਈਏ। ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਭਾਈ ਸੂਈ ਨੂੰ 12 ਤੋਂ 13 ਦਿਨ, ਕੋਈ ਡਾਕਟਰ ਲਿਆ ਕੇ ਬੇਸ਼ੱਕ ਚੈੱਕ ਵੀ ਕਰਾ ਲੇ।
ਅੱਛਾ
ਅਜੇ ਅਗਲੇ ਥਾਂ ਨੂੰ ਮਾੜੀ ਮਾੜੀ ਭਾਲ ਵੀ ਪਈ ਜੇ, ਭਾਲ ਵੀ ਹੈਗੀ ਅਗਲੇ ਥਾਂ ਨੂੰ ਨਾ ਮਾੜੀ ਜਿਹੀ ਭਾਲ ਪਈ ਜੇ।
ਅੱਛਾ,
ਮੇਰਾ ਵੀਰ ਇਹਨਾਂ ਕੋਲ ਕਵੇ ਭਾਲ ਆ, ਅਗਲੇ ਥਾਂ ਦੇ ਨਾਲ ਭਾਲ ਹੈਗੀ ਜਿੱਥੇ ਜੀ ਮਾੜੀ ਜਿਹੀ।
ਹਾਂ ਦੇਖ ਸਕਦੇ ਜੀ, ਕੁਛ ਕੁਛ ਭਲਾ ਹੈ। ਸੂਆ ਕਿੰਨਵਾਂ ਜੀ ਇਹਦਾ?
ਪਹਿਲਾ ਭਾਜੀ।
ਅੱਛਾ, ਪਹਿਲਾ ਹੀ ਸੂਆ ਆ।
ਹਾਂ, ਇਹਦਾ ਬੱਚਾ ਗਿਆ ਜੀ ਮਰ, ਬੱਚੇ ਦੇ ਦੁੱਧ ਹੀ ਨਹੀਂ ਚੁੰਗਿਆ ਪਹਿਲੇ ਦਿਨ, ਉਂਗਲ ਉਂਗਲ ਦੀ ਫੇਰੀ ਮੂੰਹ 'ਚ, ਦੁੱਧ ਦੁੱਧ ਘੱਟ ਚੁੰਗਿਆ ਤੇ ਮਰ ਗਿਆ ਜਰਾ।
ਅੱਛਾ ਅੱਛਾ ਅੱਛਾ, ਬੱਚਾ ਨਹੀਂ ਹੋਣਾ ਹੈਗਾ ਜੀ।
ਤੇ ਮੜਿਆ ਉਹਨਾਂ ਘਰ ਪਹਾੜੇ ਦੀ ਮਿਲਦੀ, ਸਾਡੇ ਕੋਲ ਨੇ ਮੜਿਆ ਟੀਕਾ ਲਵਾਇਆ ਜੀ।
ਅੱਛਾ,
ਹਾਂ, ਦੱਸਿਆ ਚੰਗਾ ਤਾਂ ਮੁੜ ਕੇ ਕੋਈ ਕਵੇ ਵੀਰ ਭਰਾ ਇਦਾਂ ਉਦਾਂ। ਦੁੱਧ ਲੀਟਰ ਮਾਰ ਕੇ ਮੇਰੇ ਕੋਲੋਂ 9.5 ਕਿਲੋ ਲੀਟਰ ਮਾਰ ਕੇ ਭਾਜੀ, ਕੰਡੇ ਤੇ ਚਾੜ ਕੇ 9.5 ਕਿਲੋ, 9.5 ਕਿਲੋ ਕੰਡੇ ਦਾ ਦੁੱਧ ਹੋਊਗਾ।
ਪੱਕਾ ਦੁੱਧ ਜਿਹੜਾ ਹੈਗਾ। ਅੱਛਾ,
ਅਜੇ ਮੈਲੇ ਤੇ ਹੁਣ ਝੋਟੀ ਨੇ ਮੈਲਾ ਮੂਲਾ ਮਾਰੂ ਆਊ ਝੋਟੀ ਇਹ।
ਤੋਰੋ। ਬਾਕੀ ਇਹ ਆ ਵੀ ਸੋਹਣੀ ਝੋਟੀ ਆ, ਨੀਲੀ ਬੂਰੀ ਆ, ਬਿੱਲੀਆਂ ਅੱਖਾਂ ਵਾਲੀ ਆ ਤੇ ਨਿਸ਼ਾਨੀਆਂ ਸਾਰੀਆਂ ਹੀ ਪੂਰੀਆਂ ਵਾ ਇਹਦੇ 'ਚ। ਤੇ ਫਿਕਸ ਜੇ ਹਵਾਨੇ ਦੀ ਮਾਲਕ ਆ ਜਿਹੜੀ। ਲੈ ਜਾਓ ਜੀ,
ਪੂਰੀ ਨੀਲੀ ਪੂਰੀ ਚ ਵੇਲੋ ਪਿਛਾਲੀ ਤੱਕ ਸਾਰੀ ਜੇ,
ਸਾਰੀਆਂ ਨਿਸ਼ਾਨੀਆਂ ਪੂਰੀਆਂ ਆਪਾਂ ਦੇਖ ਸਕਦੇ।
ਨਾਸ ਵੀ ਬੜੀ ਬੱਗੀ ਹੈਗੀ ਜੇ।
ਤੇ ਥੱਲੇ ਵੀ ਜਿੰਨੀ ਵੀ ਆ ਪੂਰੀ ਸਫਾਈ 'ਚ
ਆਹ ਉਹ ਨੱਕ ਤੇ ਮੜਿਆ ਹੈਗਾ ਜੇ, ਮੂੰਹ ਤੇ ਹੈਗਾ ਜੇ ਵਿੱਚ ਚਿੱਟਾ ਮੜਿਆ।
ਨਾ ਦੇਖ ਸਕਦੇ ਜੀ। ਠੀਕ ਹੈ ਜੀ, ਲੈ ਜਾਓ ਬੰਦ।
ਇੱਥੇ ਵੀਰ ਜੀ ਦੋ ਡੰਗ ਕੋਈ ਲੀਟਰ ਮਾਰ ਕੇ ਮੇਰੇ ਕੋਲ ਜੁੜੀ ਨਾ, ਕਿਸੇ ਦੇ ਘਰ ਜਾ ਕੇ ਮਾੜਾ ਮੋਟਾ ਕਰੇ, ਸਾਫ ਚੱਜ ਨਾਲ ਚੋਈ ਨਾ ਜਾਵੇ, ਮੁੜ ਕੇ ਵੀਰ ਕਵੇ ਕੋਈ 7 ਕਿਲੋ 8 ਕਿਲੋ, 9.5 ਕਿਲੋ ਕੰਡੇ ਤੇ ਚਾੜ ਕੇ ਦੁੱਧ ਦਵਾਂਗੇ ਦਾ।
ਹਾਂਜੀ। ਅੱਛਾ, ਤੇ ਮੁੱਲ ਫਿਰ ਇਹਦਾ
ਹਾਂ, ਮੁੱਲ ਤੇ ਭਾਜੀ ਜੇ ਬੱਚਾ ਹੁੰਦਾ ਭਾਵੇਂ 70 75 ਕਰ ਦਿੰਦੇ, ਹੁਣ ਦੇ ਦਾਂਗੇ 60,000 ਦੇ ਦਾਂਗੇ।
60,000 ਦੀ।
ਹਾਂ,
ਤੇ ਵਿੱਚ ਮਾਨਤਾਨ ਕਰ ਦੋਗੇ ਮੌਕੇ ਤੇ?
ਮਾਨ ਤਾਨ ਕਰਾ ਦਿਓ ਤੁਸੀਂ, ਮਾਨ ਤਾਨ ਤੁਸੀਂ ਜਿੰਨਾ ਮਰਜ਼ੀ ਕਰਾਈਓ, ਫਿਰ ਵੀਰ ਭਰਾ ਕਰਾ ਹੀ ਲੈਂਦੇ ਮਾਨ ਤਾਨ।
ਅੱਛਾ,
ਦੇ ਦਾਂਗੇ ਭਾਈ 2 ਘੱਟ 60 ਦੀ।
ਠੀਕ ਆ।
ਹਾਂ, ਝੋਟੀ ਪਰ ਮਿਲਦੀ ਟੀਕਾ ਲਾਉਂਦੀ ਦੋਵੇਂ ਟਾਈਮ ਇਹ।
ਅੱਛਾ,
ਆਪਾਂ ਗਲਤ ਨਹੀਂ ਕਿਸੇ ਦੇ ਘਰ ਜਾ ਕੇ ਟੀਕਾ ਲਵਾਵੇ, ਕੋਈ ਕਵੇ ਵੀ ਟੀਕਾ ਲਾਉਂਦੀ ਆ।
ਤੇ ਇਹ ਆ ਵੀ ਤੁਹਾਡੇ ਘਰੋਂ ਕੋਈ 9-10 ਕਿੱਲੋ ਦੁੱਧ ਚੋ ਕੇ ਲੈ ਜੇ, ਹਨਾ?
9 ਕਿਲੋ ਤੋਂ ਬਾਹਰ ਉਹ ਲੀਟਰ ਮਾਰ ਕੇ ਦੋਵੇਂ ਡੰਗ ਚੋਖ ਲਿਆ ਦੇਖੋ। ਕਿਸੇ ਦੇ ਘਰ ਜਾ ਕੇ ਭਾਈ ਉਹ ਟੀਕਾ ਲਾਵੇ ਮਾੜਾ ਮੋਟਾ ਭੁੱਲ ਕੇ, ਕਿਸੇ ਕੋ ਚੱਜ ਨਾਲ ਚੋਈ ਜਾਵੇ, ਅਗਲੇ ਥਾਂ ਨੂੰ ਭਲ ਪਈ ਜੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਉਹ ਮੈਂ ਉਹਨੂੰ ਦਿੱਤੀ ਟੀਕਾ ਲਵਾਇਆ, ਅੰਦਰ ਦੱਸ ਜੂ ਇੱਕ ਦਿਨ ਚ।
ਠੀਕ ਹੈ ਜੀ। ਤੇ ਹੁਣ ਜਿਹੜੀ ਆਹ ਵਾਲੀ ਮੱਝ ਆ, ਇਹ ਵੀ ਬੱਚੇ ਤੋਂ ਬਿਨਾਂ ਹੀ ਜੇ?
ਇਹ ਵੀ ਬੱਚੇ ਤੋਂ ਬਿਨਾਂ ਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਦੁੱਧ 7 ਕਿਲੋ ਹੋਊਗਾ ਜੀ। ਇਹ ਇਦਾਂ ਹੀ।
ਅੱਛਾ।
ਇਦਾਂ ਹੀ ਨਹੀਂ ਹਿੱਲਣਾ ਚਾਹੀਦਾ।
ਠੀਕ ਆ।
ਇਦਾਂ ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਬਸ ਇਦਾਂ ਬੈਗ ਤੋਰਨੀ ਹੈ।
ਠੀਕ ਹੈ। ਚਲੋ ਖੋਲੋ ਫਿਰ, ਤੋਰ ਦੀ।
ਇਹਨੂੰ ਡੇਢ ਤੇ ਲੱਗ ਜਾ ਕੇ ਬਣੀ ਨੂੰ ਹੋਇਆ, ਪਰ ਮੈਂ ਗਰੰਟੀ ਨਹੀਂ ਕੋਈ ਦਿੰਦਾ ਜੀ।
ਠੀਕ ਹੈ।
ਇੱਕ ਰੰਗ ਕਾਲੀ ਉਧਰ ਦੀ ਮੱਝ ਏ। 7 ਕਿਲੋ ਭਾਈ ਐ ਲੀਟਰ ਮਾਰ ਕੇ ਦੁੱਧ ਕੋ।
ਠੀਕ ਹੈ।
ਸੋਹਣੀ ਖਾਣੀ ਵੇਲੋ ਕਿੱਡੀ ਜੇ।
ਤੇ ਇਹਦਾ ਮੁੱਲ ਕਿੰਨਾ ਫਿਰ?
50 ਦੀ ਦੇਗਾ, 48,000 ਦੀ ਦੋ ਕਰ ਦੇਵਾਂਗੇ।
ਅੱਛਾ, 48,000 ਦੀ।
ਪਰ 2 ਦਿਨ ਮੇਰਾ ਵੀਰ ਕੋ ਸਾਬੂ ਦੇ ਦੁੱਧ, ਮੈਨੂੰ ਪਤਾ ਜਿੱਦਾਂ ਕੱਢ ਕੋ ਵੰਡ ਵੁੰਡ ਖਾਦਾ ਨਾ ਨੇ, ਦੁੱਧ ਹੁਣ ਸੱਤਾਂ ਤੋਂ ਬਾਹਰ ਆ, ਪਰ ਆਪਾਂ 7 ਕਿਲੋ ਕਰਕੇ ਦਵਾਂਗੇ।
ਹਾਂਜੀ। ਠੀਕ ਹੈ। ਪੱਕਾ ਦੁੱਧ ਹੈਗਾ 7 ਲੀਟਰ?
ਭਾਜੀ ਲੀਟਰ ਮਾਰ ਕੇ, ਕੋਈ ਚਵਾਪ ਸਮਾ ਗਲਤ ਹੋਵੇ, ਭੂਰ ਛੱਟਾ ਮਾਰੇ ਤਾਂ ਸਾਨੂੰ ਫੋਨ ਕਰ ਦੇ। ਪਰ ਇਹ ਨਾ ਮੇਰਾ ਵੀਰ ਅਸੀਂ ਹੁਣ ਦਿਹਾੜੀ ਦਾ ਵੰਡ ਵੁੰਡ ਪਾਈ ਦਾ, ਪੱਠੇ ਪਾ ਪਾਣੀ ਦਾ, ਕੋਈ ਜਾ ਕੇ ਸਵੇਰੇ 7 ਵਜੇ ਪੱਠੇ ਪਾ ਕੇ 2 ਵਜੇ ਤੱਕ ਬਾਹਰ ਬੰਨ ਛੱਡੇ, ਉਹਦੀ ਗਰੰਟੀ ਨਹੀਂ ਭਾਈ ਕੋਈ।
ਠੀਕ ਹੈ ਜੀ। ਹਾਂਜੀ। ਅੱਛਾ।
ਕਈ ਵੀਰ ਭਰਾ ਇਦਾਂ ਕਰਦੇ ਨਾ, ਹੁਣ ਸਾਡੇ ਕੋਲ ਤਾਂ ਦਿਹਾੜੀ ਦਾ ਜਦੋਂ ਆਏ ਚੋਖਰ ਕਿਲੋ ਪਾਤਾ, ਵੰਡ ਪਾਤਾ, ਸਾਡੇ ਕੋਲ ਖਾਈ ਜਾਂਦੇ ਸਾਰੀ ਦਿਹਾੜੀ।
ਠੀਕ ਹੈ। ਠੀਕ ਹੈ, ਠੀਕ ਹੈ।
ਮੱਝ ਵੇਖੋ ਵੀਰ ਜੀ ਸੋਹਣੀ ਕਿਤੇ ਮੱਝ ਜਿਹੜਾ ਖੜੂ ਨਾਲ ਦੁੱਧ ਚੋਣਾ ਗਾਂ ਅਗਲੇ ਸੂਏ ਭਾਈ ਰਕਮ ਦੀ ਮੱਝ ਫੇਰ।
ਤੇ ਇਹਦਾ ਕੋਈ ਕਰਨਾ ਮਾਨਤਾ ਨਾ?
ਮੈਂ 47,000 ਦੀ ਦੇ ਦਈਏ।
ਹੋਰ? ਪੂਰੇ 45 ਦੀ ਜਾਂਦੀ ਹੈ ਫਿਰ।
ਚਲੋ ਜਾਣ ਦੋ, ਪਰ ਮੱਝ ਉਧਰ ਦੀ ਦੇਸੀ ਮੱਝ ਨਹੀਂ ਭਾਈ ਹੈਗੀ, ਚਵਾਕ ਭੂਰ ਛੱਟਾ ਦੀ ਫੁੱਲ ਗਰੰਟੀ ਆਪਣੀ।
ਹੂੰ ਹੂੰ ਠੀਕ ਆ। ਤੇ ਹੁਣ ਇੱਕ ਆਹ ਮੱਝ ਆ, ਨੀਲੀ ਦੀ ਮੱਝ ਆ ਤੇ ਨੀਲੀ ਦੀ ਮਗਰ ਕੱਟੀ ਆ ਜਿਹੜੀ, ਆਹ ਦੇਖ ਸਕਦੇ ਜੀ, ਕਾਫੀ ਖੂਬਸੂਰਤ ਕੱਟੀ ਆ ਜਿਹੜੀ ਇਹਦੇ ਮਗਰ, ਬਿੱਲੀਆਂ ਅੱਖਾਂ ਵਾਲੀ।
ਇਹਦੇ ਮੈਂ ਕੱਟ ਗਿਆ, ਅੱਖਾਂ ਬਿੱਲੀਆਂ ਜੇ ਬਿੱਲੀ, ਮੈਂ ਕਿਹਾ ਏਦਾਂ ਕਰਦਾ ਪਈ।
ਠੀਕ ਆ।
ਮਿਲਦੀ ਭਾਈ ਕੱਟੀ ਤੋਂ ਬਿਨਾਂ ਇਹ ਵੀ ਨਹੀਂ ਮਿਲਦੀ, ਮਿਲਦੀ ਕੱਟੀ ਦੀ, ਕੱਟੀ ਤੋਂ ਬਿਨਾਂ ਨਹੀਂ ਮਿਲਣਾ ਇਹ।
ਅੱਛਾ, ਕੱਟੀ ਤੇ ਮਿਲਦੀ ਦੋਵੇਂ। ਤੇ ਦੁੱਧ ਕਿੰਨਾ ਇਹਦੇ ਕੋਲ?
ਦੇਖੋ ਦੁੱਧ ਵੀ 7 ਕਿਲੋ ਦੇ ਲੱਗ, ਸੱਤਾਂ ਤੋਂ ਬਾਹਰ ਹੀ ਉੱਪਰ ਆਪਾਂ 7 ਹੀ ਕਰਕੇ ਦਵਾਂਗੇ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਤੇ ਦੂਜਾ ਨੰਬਰ ਇਹ ਬਣੀ ਵੀ ਹੈਗੀ ਜੀ 1.5 ਕੁ ਮਹੀਨੇ ਦੀ।
ਠੀਕ ਆ।
ਹਾਂ,
ਬਾਕੀ ਇਹ ਵੀ ਇਹਦਾ ਕੱਦ ਕਾਠ ਚੰਗਾ ਵਾ, ਭਾਰੇ ਪੱਲੇ ਦੀ ਮੱਝ ਆ ਜਿਹੜੀ ਆ।
ਵੱਡੀ ਜਿਹੀ ਮੱਝ ਭਾਜੀ। ਆਹ ਵੇਖੋ, ਆਹ ਵੇਖੋ, ਕੱਟੀ ਦਾ ਬੜਾ ਕਰਦੀ ਹੈ।
ਠੀਕ ਆ।
ਆਹ ਵੇਖੋ। ਹੜਾ
ਇਹ ਵੀ ਕੱਟੀ ਸੋਹਣੀ ਆ ਇਹਦੇ ਮਗਰ, ਤੇ ਆਪ ਵੀ ਚਲੋ ਮੱਝ ਵੀ ਸੋਹਣੀ ਆ। ਮਿਲਕ ਮੇਨ ਵੀ ਚੰਗੀ ਲੱਗੀ।
ਚੱਕ ਭਾਈ ਕੋਈ ਨਹੀਂ ਆਪਣੀ ਉਹਦੀ ਗਰੰਟੀ ਕੋਈ ਨਹੀਂ ਮੈਨੂੰ ਤਾਂ ਬਣੀਆਂ ਹੈਗੀਆਂ ਇਹਦਾ।
ਅੱਛਾ।
ਚੱਕ ਦੀ ਮੈਂ ਗਰੰਟੀ ਨਾ ਉਹਦੀ ਨਾ ਇਹਦੀ ਹੈ, ਬਣੀਆਂ ਹੈਗੀਆਂ ਇਹਦਾ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹ ਭਾਈ ਦੇ ਦਈਏ 53 ਦੀ।
53,000 ਦੀ ਕਿ ਵਿੱਚੋਂ ਕਰਦੀ ਕੋਈ ਮੰਨਦਾ?
ਭਾਈ ਕੱਟੀ ਦੇ 2 ਨੰਬਰ 'ਚ ਬੁਲਾਈਏ ਨਾ, 45 46 ਹਜ਼ਾਰ ਦੀ ਕੱਟੀ ਦੇ ਨਾਲ ਹੀ ਆ, ਜਿਹੜੀ ਪਲੀ ਵੱਡੀ ਤੁਹਾਨੂੰ ਪਤਾ ਆ।
ਹਾਂਜੀ ਹਾਂਜੀ। ਹਾਂਜੀ।
ਦੇ ਦਈਏ 52 ਦੀ, ਦੇ ਦਈਏ ਹਾਂ ਨਾ
ਚਲੋ ਛੋੜ ਛਾੜ ਮੌਕੇ ਤੇ ਕਰ ਦਿਓ।
51 ਦੀ ਭਾਜੀ ਹਾਂ ਨਹੀਂ ਹੋਣੀ ਇਹ ਵੀ ਮੱਝ ਕੱਟੀ ਨਾਲ।
ਚਲੋ ਕੋ ਫੋਨ ਲਾਵੇ।
ਅੱਖਾਂ ਵੇਖੋ ਕੱਟੀ ਕਿੰਨੀ ਸੋਹਣੀਆਂ ਬਿੱਲੀਆਂ।
ਤੇ ਇੱਕ ਆਹ ਛੋਟੇ ਜਿਹੇ ਕੱਦ ਵਾਲੀ ਗਾਂ ਜਿਹੜੀ ਇੱਕ, ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਦੁੱਧ ਭਾਜੀ ਲੀਟਰ ਮਾਰ ਕੇ ਕੋਈ 4 ਕਿਲੋ।
ਅੱਛਾ।
ਐ ਦਹੀਂ ਵਰਗਾ ਸੰਘਣਾ 4 ਕਿਲੋ ਦੁੱਧ ਜੀ। ਬਣੀ ਇਹ ਵੀ ਹੈਗੀ ਜੀ, ਚੈੱਕ ਕੋਈ ਨਹੀਂ ਹੋਈ, ਡਾਕਟਰ ਨੇ ਹਟਾਇਆ।
ਅੱਛਾ।
ਚੈੱਕ ਨਾ ਉਹ ਹੋਈ ਨਾ ਇਹ ਹੋਈ ਜੀ।
ਚਲੋ ਇਹ ਵੀ ਥੋੜੀ ਤੋਰ ਦੋ ਫਿਰ।
ਆਹੋ। ਚਵਾ ਬੜਾ ਵਧੀਆ ਲੱਗਾ ਜੀ।
ਠੀਕ ਹੈ।
ਉਹਦੀ ਚੋਣ ਚ। ਇਹ ਵੀ ਛੋਟੇ ਜਿਹੇ ਕੱਦ।
ਕੱਦ ਬਹੁਤਾ ਵੱਡਾ ਨਹੀਂ ਇਹਦਾ, ਨਹੀਂ ਕਿ ਇਹ ਨਹੀਂ ਕਿ ਬਹੁਤੇ ਖਰਚੇ ਵਾਲੀ ਨਹੀਂ ਆ ਕਿ ਚਲੋ।
ਪਰ ਦੁੱਧ ਭਾਜੀ ਪਾਣੀ ਪੀਣ ਦੀ ਨਾ, ਜਿਹੜਾ ਮੁੱਲ ਆਪਾਂ ਲੈਣਾ ਉਹਦੇ ਨਾਲੋਂ ਬੜਾ ਵਧੀਆ ਜੀ।
ਘਰ ਦਾ ਚਾਹ ਪਾਣੀ ਦਾ ਸਰੀ ਜਾਊ। ਠੀਕ ਹੈ।
ਜੇ ਕੋਈ 2-4 ਦਿਨ ਸਾਂਭੂ, ਦੁੱਧ ਵਾਧੂ ਕਿਲੋ 1.5 ਕਿਲੋ।
ਤੇ ਇਹ ਕਿੰਨੇ ਦੀ ਦੇ ਦੇਣੀ ਆ?
5 ਦੀ ਦੇ ਦਈਏ।
5000 ਦੀ?
ਹਾਂ।
ਕਿ ਜਿੰਨਾ ਦੁੱਧ ਓਨੇ, ਜਿੰਨੇ ਲੀਟਰ ਓਨੇ ਹਜ਼ਾਰ।
4000 ਦੀ।
4000 ਦੀ।
ਖੜੇ ਚੋ ਕੇ ਮੇਰੇ ਕੋਲ ਦੋ ਡੰਗ।
ਠੀਕ ਆ।
ਤੇ 4 ਕਿਲੋ ਲੈ ਜੀ, ਨਹੀਂ ਰਹਿਣ ਦੇ ਬੱਧੀ।
ਠੀਕ ਹੈ ਜੀ।
ਹਾਂ।
ਠੀਕ ਹੈ, ਤੇ ਬਾਕੀ ਇਹ ਆ ਵੀ ਚਲੋ
ਚਵਾ 'ਚ ਕੋਈ ਗਲਤ ਹੋਵੇ ਤਾਂ ਵੀ ਆਪਣੀ ਜ਼ਿੰਮੇਵਾਰੀ ਹੈ।
ਭਾਵੇਂ ਕੋਈ ਜ਼ਿਆਦਾ ਮੁੱਲ ਵਾਲੀ ਆ, ਭਾਵੇਂ ਕੋਈ ਥੋੜੇ ਮੁੱਲ ਵਾਲੀ ਆ, ਆਪਣੀ ਆਪ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਵੇਖ ਕੇ ਖੜਿਆ ਕਰੋ। ਕਿਤੋਂ ਵੀ ਲੈਣਾ ਹੁੰਦਾ, ਜ਼ਰੂਰੀ ਨਹੀਂ ਇੱਥੋਂ, ਜਿੱਥੋਂ ਵੀ ਲੈਣਾ ਹੁੰਦਾ।